ਗੰਢ ਬਣਨਾ, ਗੱਠ ਬਣਨਾ, ਇਹ ਤੇ ਬੜੀ ਛੋਟੀ ਗੰਢ ਹੈ ਜਿਹਦਾ ਤੁਸੀਂ ਨਾਮ ਲਿੱਤਾ, P C O D, P C O S ਕਹਿ ਦਿੰਦੇ ਆ ਜਿਹਨੂੰ। ਓਵਰੀ 'ਚ ਗੱਠ ਬਣ ਗਈ, ਫੇਫੜਿਆਂ 'ਚ ਗੰਢ ਬਣ ਗਈ, ਲੀਵਰ 'ਚ ਗੱਠ ਬਣ ਗਈ, ਕਿਡਨੀ ਦੇ ਅੰਦਰ ਗੱਠ ਬਣ ਗਈ।
ਠੀਕ ਹੈ। ਹਾਂਜੀ। ਠੀਕ ਹੈ।
ਇਹ ਸਿੰਪਲ ਗੱਠ ਹੈ। ਫਿਰ ਇੱਕ ਗੱਠ ਹੁੰਦੀ ਹੈ ਜਿਹਨੂੰ ਨਾ ਮੁਰਾਦ ਬਿਮਾਰੀ ਕਹਿੰਦੇ ਆ, ਅਰਬੁਦ, ਕੈਂਸਰ।
ਠੀਕ ਹੈ ਜੀ।
ਇਹ ਸਾਰੀ ਹੀ ਗੰਢਾਂ
ਹੂੰ
ਸਾਡੀ ਡਾਈਜੈਸ਼ਨ ਦੀ ਪ੍ਰੋਬਲਮ, ਸਾਡੇ ਖਾਣ ਪਾਨ ਦੀ ਪ੍ਰੋਬਲਮ, ਸਾਡਾ ਜਿਹੜਾ ਅੱਜ ਕੱਲ ਫੂਡ ਹੈ ਉਹਦੀ ਪ੍ਰੋਬਲਮ ਕਰਕੇ ਸ਼ੁਰੂ ਹੋ ਰਹੀ ਹੈ। ਜਿਹੜਾ ਇੰਨਾ ਪੰਜਾਬ ਵਿੱਚ ਕੈਂਸਰ ਵੱਧ ਰਿਹਾ, ਉਹਨੂੰ ਕਿੱਦਾਂ ਰੋਕਣਾ ਹੈ?
ਹਾਂਜੀ।
ਜਿਹੜੀ ਭੈਣਾਂ ਨੂੰ ਗੰਢਾਂ ਹੋ ਗਈਆਂ, ਜਿਹਦੇ ਕਰਕੇ ਇਨਫਰਟੀਲਿਟੀ ਹੋ ਰਹੀ ਹੈ, ਬੱਚਾ ਨਹੀਂ ਹੋ ਰਿਹਾ, ਮਹੀਨਾ ਠੀਕ ਨਹੀਂ ਆ ਰਿਹਾ, ਬੱਚਾ ਨਹੀਂ ਹੁੰਦਾ, ਫਿਰ ਉਸ ਚੀਜ਼ ਨੂੰ ਦੁਬਾਰਾ ਸੈੱਟ ਕਰਨਾ, ਆਪਣੇ ਸੈੱਲ ਨੂੰ ਸੈੱਟ ਕਰਨਾ, ਉਹਨੂੰ ਉਹ ਗੱਲ ਯਾਦ ਕਰਾਉਣਾ ਕਿ ਭਾਈ ਤੂੰ ਤੇ ਦੋ ਦਿਨ ਬਾਅਦ ਡਿਵਾਈਡ ਹੋਣਾ ਹੈ। ਜਦੋਂ ਬਿਮਾਰੀ ਦਾ ਪਤਾ ਲੱਗਦਾ ਹੈ, ਪੇਸ਼ੈਂਟ ਅਲੱਗ-ਅਲੱਗ ਮੋਡ ਵਿੱਚ ਚਲਾ ਜਾਂਦਾ ਹੈ, ਬਾਇਓਪਸੀ ਹੋ ਜਾਂਦੀ ਹੈ, ਰੇਡੀਓਥੈਰੇਪੀ ਹੋ ਜਾਂਦੀ ਹੈ, ਕੀਮੋਥੈਰੇਪੀ ਹੋ ਜਾਂਦੀ ਹੈ, ਸਰਜੀਕਲ ਇੰਟਰਵੈਂਸ਼ਨ ਹੋ ਜਾਂਦੀ ਹੈ। ਕੀ ਕੀਮੋਥੈਰੇਪੀ ਪੂਰਾ ਹੱਲ ਹੈ?
ਹੂੰ
ਕਿ ਰੇਡੀਓਥੈਰੇਪੀ ਪੂਰਾ ਹੱਲ ਹੈ? ਅਗਰ ਉਹ ਪੂਰਾ ਹੱਲ ਹੋ ਗਿਆ, ਫਿਰ ਹਰ ਸਾਲ ਕਿਉਂ ਟੈਸਟ ਹੁੰਦਾ ਹੈ? ਪਰ ਸਾਡਾ ਮੁੱਦਾ ਹੈ, ਸਾਨੂੰ ਉਹ ਚੀਜ਼ਾਂ ਠੀਕ ਕਰਨੀਆਂ ਹੈ ਜਿਹੜੀ ਚੀਜ਼ਾਂ ਕਰਕੇ ਅਗਰ ਤੁਸੀਂ ਕੀਮੋ ਵੀ ਕਰਾ ਲਈ ਹੈ, ਰੇਡੀਓ ਵੀ ਕਰਾ ਲਿਆ, ਸਾਰਾ ਕੁਝ ਕਰਾ ਲਿਆ, ਫਿਰ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਪਰਿਵਾਰ ਵਿੱਚ ਹੀ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਜੇ ਕਿਸੇ ਨੂੰ ਹੋ ਗਿਆ ਹੈ, ਕੀ ਰੇਡੀਓ, ਕੀਮੋ, ਸਰਜਰੀ ਮਨਾ ਕਰਤੀ ਹੈ, ਕੋਈ ਆਲਟਰਨੇਟਿਵ ਮੈਥਡ ਹੈ? ਆਯੁਰਵੇਦ ਵਿੱਚ ਹੈ, ਬਹੁਤ ਕੈਂਸਰਸ ਐਸੇ ਹੈ ਜਿਹੜੇ ਆਯੁਰਵੇਦ ਨੇ ਵੀ ਕਹੇ ਹੈ ਇਹ ਅਸਾਧਿ ਹੈ, ਠੀਕ ਨਹੀਂ ਹੋ ਸਕਦੇ, ਪਰ ਤੁਹਾਡੀ ਕੁਆਲਿਟੀ ਆਫ ਲਾਈਫ ਬੈਟਰ ਹੋ ਸਕਦੀ ਹੈ। ਬੱਚੇਦਾਨੀ 'ਚ ਕੋਈ ਗੱਠ ਬਣ ਗਈ ਹੈ, ਠੀਕ ਹੋ ਸਕਦਾ ਹੈ। ਐਵੇਂ ਬਹੁਤ ਚੀਜ਼ਾਂ ਹੈ ਜਿਨ੍ਹਾਂ ਨੂੰ ਕਲੀਅਰਲੀ ਐਕਸਪਲੇਨ ਕੀਤਾ ਗਿਆ ਹੈ, ਹਾਂ ਇਹ ਠੀਕ ਹੋ ਜਾਣਗੇ। ਕੈਂਸਰ ਸੈਲਸ ਵੀ ਹੈ, ਉਹ ਵੀ ਤੁਸੀਂ ਅਗਰ ਡਾਈਟ ਨੂੰ, ਆਪਣੇ ਸਿਸਟਮ ਨੂੰ ਮੈਨੇਜ ਕਰਦੇ ਹੋ, ਦਿਨਚਰਿਆ ਜਿਹਨੂੰ ਕਹਿੰਦੇ ਆ, ਉਹਨੂੰ ਮੈਨੇਜ ਕਰਦੇ ਹੋ ਔਰ ਆਯੁਰਵੈਦਿਕ ਚੀਜ਼ਾਂ ਦਾ ਪ੍ਰਯੋਗ ਕਰਦੇ ਹੋ, ਜਿਹੜੀ ਚੀਜ਼ਾਂ ਉਸ ਸੈੱਲ ਨੂੰ ਮਾਰਨਗੀਆਂ, ਉਸ ਸੈੱਲ ਨੂੰ ਖਾਣਾ ਨਹੀਂ ਮਿਲੇਗਾ, ਉਹ ਮਰ ਜਾਏਗਾ, ਉਹ ਚੀਜ਼ਾਂ ਦੇਣੀਆਂ ਕਿ ਉਹ ਉਹਦੀ ਐਂਟੀਡੋਟ ਹੋਵੇ, ਉਹਦਾ ਖਾਣਾ ਨਾ ਹੋਵੇ। ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੰਨਾ ਮਾਨ ਸਤਿਕਾਰ ਦੇਣ ਵਾਸਤੇ। ਦੇਖੋ, ਬਿਲਕੁਲ ਠੀਕ ਗੱਲ ਹੈ, ਗੰਢ ਬਣਨਾ, ਗੱਠ ਬਣਨਾ, ਇਹ ਤੇ ਬੜੀ ਛੋਟੀ ਗੰਢ ਹੈ ਜਿਹਦਾ ਤੁਸੀਂ ਨਾਮ ਲਿੱਤਾ, P C O D, P C O S ਕਹਿ ਦਿੰਦੇ ਆ ਜਿਹਨੂੰ। ਓਵਰੀ 'ਚ ਗੱਠ ਬਣ ਗਈ, ਬੱਚੇਦਾਨੀ 'ਚ ਗੱਠ ਬਣ ਗਈ, ਫੈਟ ਬੋਲ ਦੀ ਗੱਠ ਬਣ ਗਈ, ਜਿਮ ਜਾਂਦੇ ਆ, ਪ੍ਰੋਟੀਨ ਖਾਂਦੇ ਆ, ਉਹ ਥੱਲੇ ਸਕਿਨ ਦੇ ਥੱਲੇ ਗੰਢ ਬਣ ਗਈ, ਉਹਨੂੰ ਹਿਲਾਓ ਦਰਦ ਨਹੀਂ ਹੁੰਦੀ, ਹਿਲਦੀ ਹੈ, ਉਹਨੂੰ ਦੱਬੋ ਦਰਦ ਨਹੀਂ ਹੁੰਦੀ, ਪਰ ਉਹ ਬੜੀ ਓਡ ਜੀ ਲੱਗਦੀ ਹੈ।
ਹਾਂਜੀ। ਹਾਂਜੀ।
ਡਾਕਟਰਾਂ ਕੋਲ ਜਾਓ, ਕਹਿੰਦੇ ਜੀ ਇਹਦਾ ਕੋਈ ਇਲਾਜ ਨਹੀਂ ਹੈ, ਫੈਟ ਬੋਲ ਹੈਗੀ। ਇਹ ਤੇ ਛੋਟੀ ਗੰਢ ਹੈ।
ਹੂੰ ਹੂੰ ਹੂੰ
ਇਸ ਤੋਂ ਉੱਤੇ ਦੀ ਗੱਲ ਕਰਨੇ ਆ ਆਪਾਂ।
ਅੱਛਾ।
ਫੇਫੜਿਆਂ 'ਚ ਗੰਢ ਬਣ ਗਈ, ਲੀਵਰ 'ਚ ਗੱਠ ਬਣ ਗਈ, ਕਿਡਨੀ ਦੇ ਅੰਦਰ ਗੱਠ ਬਣ ਗਈ।
ਠੀਕ ਹੈ। ਹਾਂਜੀ। ਠੀਕ ਹੈ।
ਇਹ ਸਿੰਪਲ ਗੱਠ ਹੈ। ਫਿਰ ਇੱਕ ਗੱਠ ਹੁੰਦੀ ਹੈ ਜਿਹਨੂੰ ਨਾ ਮੁਰਾਦ ਬਿਮਾਰੀ ਕਹਿੰਦੇ ਆ, ਅਰਬੁਦ, ਕੈਂਸਰ, ਉਹ ਬਹੁਤ ਜ਼ਿਆਦਾ ਵੱਧ ਰਿਹਾ।
ਠੀਕ ਹੈ ਜੀ। ਠੀਕ ਹੈ।
ਇਹ ਸਾਰੀ ਹੀ ਗੰਢਾਂ
ਹੂੰ
ਸਾਡੀ ਡਾਈਜੈਸ਼ਨ ਦੀ ਪ੍ਰੋਬਲਮ, ਸਾਡੇ ਖਾਣ ਪਾਨ ਦੀ ਪ੍ਰੋਬਲਮ, ਸਾਡਾ ਜਿਹੜਾ ਅੱਜ ਕੱਲ ਫੂਡ ਹੈ ਉਹਦੀ ਪ੍ਰੋਬਲਮ ਕਰਕੇ ਸ਼ੁਰੂ ਹੋ ਰਹੀ ਹੈ।
ਲਾਈਪੋਮਾ ਨੂੰ ਠੀਕ ਕਰਨਾ, ਪੀਸੀਓਡੀ ਨੂੰ ਠੀਕ ਕਰਨਾ, ਮਹੀਨਾ ਠੀਕ ਨਹੀਂ ਆਉਂਦਾ ਉਹਨੂੰ ਠੀਕ ਕਰਨਾ, ਇਹ ਸਾਰੀ ਚੀਜ਼ਾਂ ਠੀਕ ਕਰਨਾ ਤੇ ਬੜੀ ਕਾਮਨ ਜਿਹੀ ਚੀਜ਼ ਹੈ, ਆਮ ਹੈ, ਹਰ ਇੱਕ ਬੰਦਾ ਕਰ ਰਿਹਾ।
ਠੀਕ ਹੈ। ਠੀਕ ਹੈ।
ਜਿਹੜਾ ਮੇਨ ਪੁਆਇੰਟ ਹੈ, ਮੇਨ ਪੁਆਇੰਟ ਅੱਜ ਦੀ ਡਿਸਕਸ਼ਨ ਦਾ ਹੈ ਸਾਡਾ, ਜਿਹੜਾ ਇੰਨਾ ਪੰਜਾਬ ਵਿੱਚ ਕੈਂਸਰ ਵੱਧ ਰਿਹਾ, ਉਹਨੂੰ ਕਿੱਦਾਂ ਰੋਕਣਾ ਹੈ।
ਹਾਂਜੀ।
ਜਿਹੜੀ ਭੈਣਾਂ ਨੂੰ ਗੰਢਾਂ ਹੋ ਗਈਆਂ ਜਿਹਦੇ ਕਰਕੇ ਇਨਫਰਟੀਲਿਟੀ ਹੋ ਰਹੀ ਹੈ, ਬੱਚਾ ਨਹੀਂ ਹੋ ਰਿਹਾ, ਮਹੀਨਾ ਠੀਕ ਨਹੀਂ ਆ ਰਿਹਾ, ਬੱਚਾ ਨਹੀਂ ਹੁੰਦਾ, ਫਿਰ ਪਤਾ ਹੀ ਨਹੀਂ ਲੱਗਦਾ ਸਾਈਕਲ, ਉਹਨੂੰ ਠੀਕ ਕਰਨਾ ਉਹ ਸਭ ਤੋਂ ਵੱਡਾ ਸਾਡਾ ਕੰਸਰਨ ਹੈ ਵੀ ਐਸੀ ਚੀਜ਼ ਜਿਹੜੀ ਰੈਗੂਲਰ ਪਰਿਵਾਰ ਵਿੱਚ ਯੂਜ਼ ਹੋਵੇ, ਜਿਹਦੀ ਲਾਗਤ ਵੀ ਜ਼ਿਆਦਾ ਨਾ ਹੋਵੇ, ਪਰਿਵਾਰ ਇਸ ਪ੍ਰੋਬਲਮ ਤੋਂ ਬਚਿਆ ਰਵੇ।
ਠੀਕ ਹੈ, ਠੀਕ ਹੈ। ਹੂੰ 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 ਠੀਕ ਹੈ।
ਸਾਰੀਆਂ ਗੰਢਾਂ ਹੈ, ਚਾਹੇ ਉਹ ਬ੍ਰੇਨ ਟਿਊਮਰ ਹੈ, ਦਿਮਾਗ 'ਚ ਗੰਢ ਬਣ ਗਈ।
ਡਾਕਟਰ ਸਾਹਿਬ, ਹੋ ਕਿਉਂ ਜਾਂਦਾ?
ਦੇਖੋ, ਤੁਹਾਡਾ ਸੈੱਲ ਹੈ, ਤੁਹਾਡਾ ਸੈੱਲ ਮਲਟੀਪਲਾਈ ਕਰਨ ਦਾ ਤਰੀਕਾ ਭੁੱਲ ਜਾਂਦਾ।
ਹਾਂਜੀ।
ਇੱਕ ਸੈੱਲ ਨੇ ਦੂਜਾ ਸੈੱਲ ਬਣਾਉਣਾ ਹੈ ਦੋ ਮਿੰਟ 'ਚ, ਉਹ ਦੋ ਦੀ ਬਜਾਏ ਇੱਕ ਮਿੰਟ 'ਚ ਬਣਾਉਣ ਰੱਖਿਆ।
ਠੀਕ ਹੈ।
ਜਦੋਂ ਇੱਕ ਮਿੰਟ 'ਚ ਬਣਾਉਣ ਲੱਗ ਗਿਆ ਤੇ ਜਿਹੜਾ ਨਵਾਂ ਸੈੱਲ ਬਣਿਆ ਉਹ ਮੈਚੁਰ ਹੀ ਨਹੀਂ ਹੁੰਦਾ, ਇੰਨੇ ਉਹ ਟੁੱਟ ਜਾਂਦਾ। ਫਿਰ ਉਹ ਮੈਚੁਰ ਨਹੀਂ ਹੁੰਦਾ, ਫਿਰ ਟੁੱਟ ਜਾਂਦਾ। ਅਨਮੈਚੁਰਡ ਸੈੱਲ, ਯਾਨੀ ਕਿ ਤੁਸੀਂ ਇਹ ਸਮਝੋ ਸੋਲਾਂ ਸਤਾਰਾਂ ਸਾਲ ਦੇ ਮੁੰਡੇ ਨੂੰ ਵਿਆਹ ਤਾ, ਫਿਰ ਪੰਦਰਾਂ ਸੋਲਾਂ ਸਾਲ ਦੇ ਮੁੰਡੇ ਨੂੰ ਵਿਆਹ ਤਾ, ਫਿਰ ਪੰਦਰਾਂ ਸੋਲਾਂ ਸਾਲ, ਕੀ ਹੋਏਗਾ?
ਹੂੰ।
ਮੈਚੁਰਿਟੀ ਆਂਦੀ ਨਹੀਂ, ਉਹ ਆਪਣੇ ਕੰਮ ਨਹੀਂ ਕਰ ਸਕਦਾ, ਰਿਸਪੌਂਸਿਬਿਲਟੀ ਨਹੀਂ ਸਮਝਦਾ, ਉਹਨੂੰ ਇਹ ਹੀ ਨਹੀਂ ਪਤਾ ਮੈਂ ਜ਼ਿੰਦਗੀ 'ਚ ਕਰਨਾ ਕੀ ਹੈ। ਪਰ ਉਹ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਹੋਈ ਜਾਂਦੇ ਆ, ਉਹ ਸਿਸਟਮ ਭੁੱਲ ਜਾਂਦੇ ਆ।
ਓਕੇ।
ਉਸ ਚੀਜ਼ ਨੂੰ ਦੁਬਾਰਾ ਸੈੱਟ ਕਰਨਾ, ਆਪਣੇ ਸੈੱਲ ਨੂੰ ਸੈੱਟ ਕਰਨਾ, ਉਹਨੂੰ ਉਹ ਗੱਲ ਯਾਦ ਕਰਾਉਣਾ ਕਿ ਭਾਈ ਤੂੰ ਤੇ ਦੋ ਦਿਨ ਬਾਅਦ ਡਿਵਾਈਡ ਹੋਣਾ।
ਓਕੇ।
ਜਿਸ ਦਿਨ ਤੁਸੀਂ ਇਹ ਕੰਮ ਕਰ ਲਿਆ, ਉਸ ਦਿਨ ਤੁਸੀਂ ਇਸ ਨਾਮੁਰਾਦ ਬਿਮਾਰੀ ਤੋਂ ਜਿੱਤ ਪਾ ਲਓਗੇ। ਹੁੰਦਾ ਕੀ ਹੈ, ਜਦੋਂ ਬਿਮਾਰੀ ਦਾ ਪਤਾ ਲੱਗਦਾ ਹੈ, ਪੇਸ਼ੈਂਟ ਅਲੱਗ-ਅਲੱਗ ਮੋਡ 'ਚ ਚਲਾ ਜਾਂਦਾ ਹੈ, ਬਾਇਓਪਸੀ ਹੋ ਜਾਂਦੀ ਹੈ, ਰੇਡੀਓਥੈਰੇਪੀ ਹੋ ਜਾਂਦੀ ਹੈ, ਕੀਮੋਥੈਰੇਪੀ ਹੋ ਜਾਂਦੀ ਹੈ, ਸਰਜੀਕਲ ਇੰਟਰਵੈਂਸ਼ਨ ਹੋ ਜਾਂਦੀ ਹੈ। ਕੀ ਕੀਮੋਥੈਰੇਪੀ ਪੂਰਾ ਹੱਲ ਹੈ?
ਹੂੰ।
ਕੀ ਰੇਡੀਓਥੈਰੇਪੀ ਪੂਰਾ ਹੱਲ ਹੈ? ਅਗਰ ਉਹ ਪੂਰਾ ਹੱਲ ਹੋ ਗਿਆ, ਫਿਰ ਹਰ ਸਾਲ ਕਿਉਂ ਟੈਸਟ ਹੁੰਦਾ? ਅਗਰ ਉਹ ਪੂਰਾ ਹੱਲ ਹੋ ਗਿਆ ਤੇ ਹਰ ਦੋ ਸਾਲ ਬਾਅਦ ਰੀਲੈਪਸ ਕਿਉਂ ਹੋ ਜਾਂਦੇ? ਬਹੁਤ ਐਸੇ ਕੇਸ ਦੇਖੇ ਹੋਣੇ ਤੁਸੀਂ।
ਜ਼ਿਆਦਾਤਰ।
ਮੈਕਸਿਮਮ ਕੇਸ ਵਿੱਚ ਕੀ ਹੁੰਦਾ ਹੈ, ਹਾਂਜੀ ਬਿਲਕੁਲ ਠੀਕ ਹੋ ਗਿਆ ਜੀ, ਡਾਕਟਰ ਵੀ ਖੁਸ਼ ਹੈ, ਮਰੀਜ਼ ਵੀ ਖੁਸ਼ ਹੈ, ਪਰਿਵਾਰ ਵੀ ਖੁਸ਼ ਹੈ। ਸਾਲ, ਦੋ ਸਾਲ, ਛੇ ਸਾਲ ਬਾਅਦ ਪਤਾ ਲੱਗਦਾ ਹੈ ਰੀਲੈਪਸ ਹੋ ਗਿਆ, ਦੁਬਾਰਾ ਆ ਗਿਆ।
ਹੂੰ
ਕਿਉਂ? ਕਿਉਂਕਿ ਤੁਸੀਂ ਮੰਨ ਲਓ ਕਿਡਨੀ 'ਚ ਸੀਗਾ, ਰੈਡੀਕਲ ਨੈਫਰੈਕਟਮੀ ਕਰਤੀ, ਅੱਧੀ ਕਿਡਨੀ ਤੁਸੀਂ ਕੱਟ ਕੇ ਬਾਹਰ ਕੱਢਤੀ ਜਿੱਥੇ ਕੈਂਸਰ ਸੀ। ਕੀ ਜਿੰਨੇ ਟਾਈਮ ਉੱਥੇ ਕੈਂਸਰ ਰਿਹਾ, ਛੇ ਮਹੀਨੇ ਰਿਹਾ, ਤਿੰਨ ਮਹੀਨੇ ਰਿਹਾ, ਚਾਰ ਮਹੀਨੇ ਰਿਹਾ, ਕੀ ਉਸ ਸੈੱਲ ਚੋਂ ਖੂਨ ਨਹੀਂ ਜਾਂਦਾ ਸੀ? ਕੀ ਉਹ ਖੂਨ ਸਾਰੇ ਸਰੀਰ ਵਿੱਚ ਨਹੀਂ ਘੁੰਮਦਾ ਸੀ?
ਹੂੰ।
ਕੀ ਉਹ ਸੈੱਲ ਹੋਰ ਜਗ੍ਹਾ ਨਹੀਂ ਸਪਰੈਡ ਹੋਣੇ?
ਸੇਮ ਚੀਜ਼ ਫਿਰ ਲੀਵਰ ਦੀ ਹੈ ਜੀ।
ਸੇਮ ਲੀਵਰ ਦੀ ਹੈ, ਹਰ ਔਰਗਨ ਦੀ ਸੇਮ ਸਟੋਰੀ ਹੈ।
ਓਕੇ।
ਪਰ ਸਾਡਾ ਮੁੱਦਾ ਹੈ, ਸਾਨੂੰ ਉਹ ਚੀਜ਼ਾਂ ਠੀਕ ਕਰਨੀਆਂ ਹੈ ਜਿਹੜੀ ਚੀਜ਼ਾਂ ਕਰਕੇ ਅਗਰ ਤੁਸੀਂ ਕੀਮੋ ਵੀ ਕਰਾ ਲਈ ਹੈ, ਰੇਡੀਓ ਵੀ ਕਰਾ ਲਿਆ, ਸਾਰਾ ਕੁਝ ਕਰਾ ਲਿਆ, ਫਿਰ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਪਰਿਵਾਰ ਵਿੱਚ ਹੀ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਜੇ ਕਿਸੇ ਨੂੰ ਹੋ ਗਿਆ ਹੈ, ਕੀ ਰੇਡੀਓ ਕੀਮੋ ਸਰਜਰੀ ਮਨਾ ਕਰਤੀ ਹੈ, ਕੋਈ ਆਲਟਰਨੇਟਿਵ ਮੈਥਡ ਹੈ? ਜਾਂ ਮੈਂ ਕੀਮੋ ਨਹੀਂ ਕਰਾਉਣਾ ਚਾਹੁੰਦਾ, ਮੈਂ ਰੇਡੀਓ ਨਹੀਂ ਕਰਾਉਣਾ ਚਾਹੁੰਦਾ, is there any other chance? ਕੋਈ ਐਸੀ ਥੈਰੇਪੀ ਹੈ, ਕੋਈ ਐਸਾ ਚੀਜ਼ ਹੈ ਕਿਸੇ ਹੋਰ ਮੈਡੀਸਨ ਵਿੱਚ, ਚਾਹੇ ਉਹ ਹੋਮੋਪੈਥੀ ਹੈ, ਚਾਹੇ ਉਹ ਯੋਗਾ ਹੈ, ਚਾਹੇ ਉਹ ਆਯੁਰਵੇਦ ਹੈ, ਕਿਸੇ 'ਚ ਕੋਈ ਚੀਜ਼ ਹੈ ਜੋ ਉਹਦੇ ਕਰੈਕਟਿਵ ਮੈਜਰਸ ਲੈ ਸਕੇ? ਉਹਦਾ ਜਵਾਬ ਹੈ ਹਾਂ।
ਕੀ ਬਾਤ!
ਆਯੁਰਵੇਦ ਵਿੱਚ ਹੈ, ਬਹੁਤ ਕੈਂਸਰਸ ਐਸੇ ਹੈ ਜਿਹੜੇ ਆਯੁਰਵੇਦ ਨੇ ਵੀ ਕਹੇ ਹੈ ਇਹ ਅਸਾਧਿ ਹੈ, ਠੀਕ ਨਹੀਂ ਹੋ ਸਕਦੇ, ਪਰ ਤੁਹਾਡੀ ਕੁਆਲਿਟੀ ਆਫ ਲਾਈਫ ਬੈਟਰ ਹੋ ਸਕਦੀ ਹੈ। ਬਹੁਤ ਐਸੇ ਅਰਬੁਦ ਹੈ ਜਿਹੜੇ ਆਯੁਰਵੇਦ ਨੇ ਕਹੇ ਹੈ ਕਿ ਯੈਸ, ਇਹ ਠੀਕ ਹੋ ਸਕਦੇ ਹੈ, ਜਿਵੇਂ ਲਾਈਪੋਮਾ ਹੈ, ਠੀਕ ਹੋ ਸਕਦਾ ਹੈ।
ਠੀਕ ਹੈ।
ਬੱਚੇਦਾਨੀ 'ਚ ਕੋਈ ਗੱਠ ਬਣ ਗਈ ਹੈ, ਠੀਕ ਹੋ ਸਕਦਾ ਹੈ। ਐਵੇਂ ਬਹੁਤ ਚੀਜ਼ਾਂ ਹੈ ਜਿਨ੍ਹਾਂ ਨੂੰ ਕਲੀਅਰਲੀ ਐਕਸਪਲੇਨ ਕੀਤਾ ਗਿਆ ਹੈ, ਹਾਂ, ਇਹ ਠੀਕ ਹੋ ਜਾਣਗੇ।
ਠੀਕ ਹੈ।
ਜਿਹੜੇ ਕੈਂਸਰ ਸੈਲਸ ਵੀ ਹੈ, ਉਹ ਵੀ ਤੁਸੀਂ ਅਗਰ ਡਾਈਟ ਨੂੰ, ਆਪਣੇ ਸਿਸਟਮ ਨੂੰ ਮੈਨੇਜ ਕਰਦੇ ਹੋ, ਦਿਨਚਰਿਆ ਜਿਹਨੂੰ ਕਹਿੰਦੇ ਆ, ਉਹਨੂੰ ਮੈਨੇਜ ਕਰਦੇ ਹੋ ਔਰ ਆਯੁਰਵੈਦਿਕ ਚੀਜ਼ਾਂ ਦਾ ਪ੍ਰਯੋਗ ਕਰਦੇ ਹੋ, ਜਿਹੜੀ ਚੀਜ਼ਾਂ ਉਸ ਸੈੱਲ ਨੂੰ ਮਾਰਨਗੀਆਂ, ਉਸ ਸੈੱਲ ਨੂੰ ਖਾਣਾ ਨਹੀਂ ਮਿਲੇਗਾ, ਉਹ ਮਰ ਜਾਏਗਾ, ਉਹ ਚੀਜ਼ਾਂ ਦੇਣੀਆਂ ਕਿ ਉਹ ਉਹਦੀ ਐਂਟੀਡੋਟ ਹੋਵੇ, ਉਹਦਾ ਖਾਣਾ ਨਾ ਹੋਵੇ, ਮਰ ਜਾਏਗਾ ਸੈੱਲ। ਜਦੋਂ ਇਸ ਚੀਜ਼ ਤੇ ਅਸੀਂ ਆ ਜਾਂਦੇ ਹਾਂ, ਅਸੀਂ ਕਿਸੇ ਵੀ ਗੱਠ ਨੂੰ, ਲਾਈਪੋਮਾ ਹੈ, ਫੈਟ ਬੋਲ ਹੈ, ਪੀਸੀਓਡੀ ਦੀ ਗੱਠ ਹੈ, ਓਵਰੀ ਦੀ ਗੱਠ ਹੈ, ਯੂਟਰਸ ਦੀ ਗੱਠ ਹੈ, ਕਿਤੇ ਵੀ ਗੱਠ ਬਣ ਗਈ ਹੈ ਤੁਹਾਡੇ, ਉਹਨੂੰ ਠੀਕ ਕਰ ਸਕਨੇ ਆ, ਕਰੈਕਸ਼ਨ ਕਰ ਸਕਦੇ ਆ, ਬਸ਼ਰਤੇ ਉਹਦੀ ਜੜ ਦੇ ਉੱਤੇ ਕੰਮ ਹੋਣਾ ਚਾਹੀਦਾ। ਦੇਖੋ, ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਨਾ, ਸਾਡੇ ਕੋਲ ਐਂਡ ਸਟੇਜ 'ਚ ਆਉਂਦੇ ਆ, ਜਦੋਂ ਉਹਨੇ ਕੀਮੋ ਵੀ ਕਰਾ ਲਈ, ਸਰਜਰੀ ਵੀ ਕਰਾ ਲਈ, ਰੇਡੀਓ ਵੀ ਕਰਾ ਲਈ, ਉਹ ਪੂਰਾ ਸਪਰੈਡ ਹੋ ਗਿਆ, ਡਾਕਟਰਾਂ ਨੇ ਉਹਨੂੰ ਜਵਾਬ ਦਿੱਤਾ, ਭਾਈ ਸੇਵਾ ਕਰ ਲਓ।
ਠੀਕ ਹੈ।
ਫਿਰ ਉਹ ਸੋਚਦੇ ਆ ਬਈ ਕਿਸੇ ਚੰਗੇ ਵੈਦ ਨੂੰ ਦਿਖਾ ਲਈਏ, ਤੇ ਸਾਡੇ ਕੋਲ ਆਉਂਦੇ ਹੀ ਕਹਿੰਦੇ ਆ, ਡਾਕਟਰ ਸਾਹਿਬ, ਗਰੰਟੀ ਹੈ ਠੀਕ ਹੋ ਜਾਏਗਾ? ਅਸੀਂ ਕਹਿੰਦੇ ਆ, ਗਰੰਟੀ ਉੱਥੇ ਲਿੱਤੀ ਸੀ?
ਹੂੰ।
ਕੈਂਸਰ ਕਦੋਂ ਹੋਇਆ? ਕਹਿੰਦੇ ਜੀ ਦੋ ਸਾਲ। ਫਿਰ ਅਸੀਂ ਕਹਿੰਦੇ ਆ, ਦੋ ਸਾਲ ਕਿੱਥੇ ਸੀ?
ਹੂੰ।
ਤੁਸੀਂ ਕੀਮੋ ਕਰਾਣੀ ਹੈ, ਤੁਸੀਂ ਰੇਡੀਓ ਕਰਾਣੀ ਹੈ, ਕੀ ਕਾਰਨਾਂ ਦੇ ਉੱਤੇ ਤੁਸੀਂ ਕੰਮ ਕੀਤਾ? ਤੁਸੀਂ ਕੀਮੋ ਕਰਾਓ, ਅਸੀਂ ਮਨਾ ਨਹੀਂ ਕਰਦੇ, ਕਿਉਂਕਿ ਓਰਾ ਇੰਨਾ ਵੱਡਾ ਹੈ, ਬੰਦੇ ਨੂੰ ਕੋਈ ਹੋਰ ਆਪਸ਼ਨ ਹੀ ਨਹੀਂ ਮਿਲਦੀ। ਸੋਸ਼ਲ ਪ੍ਰੈਸ਼ਰ ਇੰਨਾ ਹੋ ਜਾਂਦਾ ਹੈ। ਕਿਸੇ ਦੇ ਘਰ ਵਿੱਚ ਕੈਂਸਰ ਹੈ, ਉਹ ਆਯੁਰਵੈਦਿਕ ਇਲਾਜ ਕਰਾਉਣਾ ਚਾਹੁੰਦਾ ਹੈ, ਆਯੁਰਵੇਦ ਦੇ ਉਹਨੂੰ ਪਤਾ ਹੈ ਰਿਜ਼ਲਟ ਹੈ ਇਹ, ਪਰ ਆਂਢ ਗੁਆਂਢ ਵਾਲੇ ਇੰਨਾ ਪ੍ਰੈਸ਼ਰ ਪਾ ਦਿੰਦੇ ਹੈ, ਹਸਪੀਟਲਾਂ ਦਾ ਇੰਨਾ ਵੱਡਾ ਓਰਾ ਹੁੰਦਾ ਹੈ ਕਿ ਬੰਦੇ ਨੂੰ ਹੋਰ ਕੁਝ ਸੁੱਝਦਾ ਹੀ ਨਹੀਂ। ਅਗਲਾ ਕਹਿੰਦਾ ਮੈਂ ਕੀਮੋ ਕਰਾ ਲਾਂ ਜੀ, ਮੈਂ ਰੇਡੀਓ ਕਰਾ ਲਾਂ ਜੀ, ਮੈਂ ਕਰਾ ਲਾਂ। ਉਸ ਪ੍ਰੈਸ਼ਰ ਵਿੱਚ ਆ ਜਾਂਦਾ ਹੈ, ਮੇਰੇ ਘਰ ਦੇ ਕੀ ਕਹਿਣਗੇ ਵੀ ਤੂੰ ਆਪਣੇ ਪਿਓ ਦਾ ਇਲਾਜ ਹੀ ਨਹੀਂ ਕਰਾਇਆ, ਤੂੰ ਕੀਮੋ ਕਰਾ ਲੈਂਦਾ ਭਾਈ ਤੂੰ। ਹਾਲਾਂਕਿ ਐਂਡ ਰਿਜ਼ਲਟ ਉਹਨਾਂ ਨੂੰ ਵੀ ਪਤਾ ਹੈ, ਜਿਹਦੇ ਹੋ ਰਹੀ ਹੈ ਕੀਮੋ ਉਹਨੂੰ ਵੀ ਪਤਾ ਹੈ, ਜਿਹਨੇ ਕਰਨੀ ਹੈ ਉਹਨੂੰ ਵੀ ਪਤਾ ਹੈ, ਤੇ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੂੰ ਵੀ ਪਤਾ ਹੈ ਕਿ ਕੀ ਹੋਣਾ ਹੈ ਹੁਣ ਜਿਹੜੀ ਬਿਮਾਰੀ ਹੈ।
ਠੀਕ ਹੈ।
ਪਰ ਉਹ ਉਸ ਦਾਗ ਤੋਂ, ਕਲੰਕ ਤੋਂ ਬਚਣ ਵਾਸਤੇ ਆਪਣੇ ਆਪ ਨੂੰ ਛਿੱਟਾ ਨਾ ਪਵੇ, ਉਹ ਕਹਿੰਦੇ ਨੇ ਕੋਈ ਨਹੀਂ ਜੀ, ਇਹ ਕਰਾ ਲਓ।
ਦਾਅ ਲਾ ਦਿੰਦੇ ਨੇ।
ਪਰ ਸਾਡੇ ਕੋਲ ਜਦੋਂ ਆਉਂਦਾ ਹੈ, ਉਸ ਟਾਈਮ ਅਖੀਰੀ ਹੋਪ ਹੁੰਦੀ ਹੈ। ਕੁਝ ਐਸੇ ਪੇਸ਼ੈਂਟਸ ਹੁੰਦੇ ਹੈ ਜਿਹੜੇ ਐਸੀ ਸਟੇਜ ਤੇ ਆ ਜਾਂਦੇ ਆ ਜਿੱਥੇ ਆਯੁਰਵੇਦ ਬਹੁਤ ਚੰਗਾ ਕੰਮ ਕਰਦਾ ਹੈ। ਉਹ ਪੇਸ਼ੈਂਟ ਮੁੜਦੇ ਵੀ ਹੈ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟਸ ਵੀ ਮਿਲਦੇ ਹੈ। ਬਹੁਤ ਐਸੀ ਸਟੱਡੀਜ਼ ਵੀ ਹੈ ਜਿਹਦੇ ਚ ਇਨ ਚੀਜ਼ਾਂ ਦੇ ਉੱਤੇ ਕੰਮ ਹੋਇਆ ਹੈ।
ਰਿਜ਼ਲਟ ਮਿਲੇ ਹੈ। ਪਰ ਠੀਕ ਟਾਈਮ ਤੇ ਆਣਾ। ਤੁਸੀਂ ਜੋ ਮਰਜ਼ੀ ਥੈਰੇਪੀ ਯੂਜ਼ ਕਰੋ, ਕੀਮੋ ਕਰੋ, ਰੇਡੀਓ ਕਰੋ, ਪਰ ਇਮਿਊਨਿਟੀ ਦੇ ਉੱਤੇ ਕੰਮ ਜ਼ਰੂਰ ਕਰੋ। ਆਯੁਰਵੇਦ ਨਾਲ ਡੇ ਵਨ ਤੇ ਜੁੜ ਜਾਓ। ਆਯੁਰਵੈਦਿਕ ਡਾਕਟਰ ਨੂੰ ਵੀ ਪਤਾ ਹੈ ਕਿ ਕੀਮੋ ਦੇ ਨਾਲ ਕੀ ਚੀਜ਼ ਬੰਦ ਕਰਨੀ ਹੈ, ਕੀ ਸ਼ੁਰੂ ਕਰਨੀ ਹੈ।